ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਇੱਕ ਅਜਿਹੀ ਸਮੱਸਿਆ ਬਾਰੇ ਚਰਚਾ ਕਰਾਂਗੇ ਜਿਹਨੂੰ ਨਜ਼ਰ ਅੰਦਾਜ਼ ਕਰਨਾ ਮਹਿੰਗਾ ਵੀ ਪੈ ਸਕਦਾ ਹੈ, ਖਾਸ ਕਰ ਮੇਲਸ ਦੇ ਵਿੱਚ, ਪੁਰਸ਼ਾਂ ਦੇ ਵਿੱਚ ਇਹ ਸਮੱਸਿਆ ਪੈਦਾ ਹੋ ਜਾਂਦੀ ਹੈ ਤੇ ਜੇਕਰ ਸਮਾਂ ਰਹਿੰਦੇ ਇਹਦਾ ਇਲਾਜ ਨਾ ਕਰਵਾਇਆ ਜਾਵੇ, ਟੈਸਟ ਨਾ ਕਰਵਾਇਆ ਜਾਵੇ ਤਾਂ ਅੱਗੇ ਜਾ ਕੇ ਇਹ ਘਾਤਕ ਵੀ ਸਿੱਧ ਹੋ ਸਕਦੀ ਹੈ। ਪਰ ਸਮਾਂ ਰਹਿੰਦੇ ਹੀ ਇਹਨੂੰ ਕਿਵੇਂ ਰੋਕਣਾ ਹੈ, ਇਹਦਾ ਇਲਾਜ ਕੀ ਹੈ, ਇਹਦੇ ਬਾਰੇ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਨੇ ਐਮ ਡੀ Vardhan ayurvedic centre ਦੇ ਮਿਸਟਰ Subhash Goyal. ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਗੋਇਲ ਸਾਹਿਬ, ਸਵਾਗਤ ਹੈ ਜੀ।
ਜੀ, ਤੁਹਾਡਾ ਵੀ ਧਰਮਿੰਦਰ ਜੀ ਬਹੁਤ ਬਹੁਤ ਸਵਾਗਤ ਹੈ ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਜੀ ਗੋਇਲ ਸਾਹਿਬ, ਅੱਜ ਗੱਲ ਕਰਾਂਗੇ ਗਦੂਦਾਂ ਦੀ। gadud ਕਹਿੰਦੇ ਵੱਧ ਗਏ ਜੀ। gadud ਵਧੇ ਹੋਏ ਬੜੇ ਘਾਤਕ ਸਿੱਧ ਹੋ ਸਕਦੇ ਨੇ, ਖਾਸ ਕਰ ਮੇਲਸ ਦੇ ਲਈ। ਟੈਸਟ ਵਗੈਰਾ ਕਰਵਾਏ ਜਾਂਦੇ ਨੇ, ਉਦੋਂ ਬਾਅਦ ਦੇ ਵਿੱਚ ਇਲਾਜ ਸ਼ੁਰੂ ਹੋ ਜਾਂਦਾ ਹੈ, ਪਰ ਅਸਲ ਦੇ ਵਿੱਚ ਇਹਨਾਂ ਦੇ ਵਧਣ ਦਾ ਕਾਰਨ ਤੇ ਦੂਜਾ ਇਹਦਾ ayurveda ਦੇ ਵਿੱਚ ਇਲਾਜ ਕੀ ਹੈ ਜੀ?
ayurveda ਦੇ ਵਿੱਚ ਨਾ ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਦੱਸਾਂ, gadud ਜਿਹੜੇ ਹੁੰਦੇ ਆ ਇਹ ਕਈ ਵਾਰੀ ਜਿਵੇਂ ਪ੍ਰੋਸਟੇਟ ਗ੍ਰੰਥੀ ਦੇ ਵਿੱਚ ਸੂਜਨ ਆ ਜਾਂਦੀ ਹੈ, ਉਹ ਵਧਣੇ ਸ਼ੁਰੂ ਹੋ ਜਾਂਦੇ ਆ।
ਹੂੰ ਹੂੰ ਹੂੰ
ਬੰਦੇ ਨੂੰ ਕੀ ਹੁੰਦਾ ਕਿ ਬਾਥਰੂਮ ਦੀ ਪ੍ਰੋਬਲਮ ਆਉਂਦੀ ਹੈ, ਜਿਵੇਂ ਉਹ ਪਿਸ਼ਾਬ ਉਹਨੂੰ ਇੱਕ ਤਾਂ ਬਾਰ-ਬਾਰ ਆਊਗਾ, ਕਈ ਵਾਰੀ ਤੁਪਕਾ ਤੁਪਕਾ ਆਊਗਾ, ਕਈ ਵਾਰੀ ਉਹ ਪਿਸ਼ਾਬ ਕਰਕੇ ਆਉਂਦਾ, ਉਹ ਆ ਕੇ ਬੈਠਦਾ ਹੀ ਆ, ਫਿਰ ਉਹਦਾ ਲੱਗਦਾ ਵੀ ਪੂਰਾ ਨਹੀਂ ਹੋਇਆ, ਵੀ ਰਹਿ ਗਿਆ ਵਿੱਚ ਥੈਲੀ 'ਚ ਥੋੜ੍ਹਾ ਜਿਹਾ, ਤਾਂ ਉਹ ਫੇਰ ਜਾਂਦਾ।
ਹੂੰ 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 ਹੂੰ
ਅੱਛਾ, ਕਈ ਲੋਕਾਂ ਦਾ ਪਿਸ਼ਾਬ ਤਾਂ ਧਾਰ ਬਣਦੀ ਆ, ਜਦੋਂ ਸਮਝੋ ਧਾਰ ਬਣਨੋਂ ਹਟ ਗਈ ਪਿਸ਼ਾਬ ਦੀ, ਤਾਂ ਸਮਝੋ ਪ੍ਰੋਸਟੇਟ ਗ੍ਰੰਥੀ 'ਚ ਕੋਈ ਨਾ ਕੋਈ ਪ੍ਰੋਬਲਮ ਆ ਗਈ, ਤਾਂ ਉਸ ਟਾਈਮ ਤੁਹਾਨੂੰ ਇਮੀਡੀਏਟ ਆਪਣੇ ਪ੍ਰੋਸਟੇਟ ਗ੍ਰੰਥੀ ਦਾ ਜਿਹੜਾ ਹੈਗਾ ਉਹ test P S A test ਕਰਾ ਲੈਣਾ ਚਾਹੀਦਾ।
ਹੂੰ ਜੀ। ਹੂੰ
ਦੇਖੋ, ਇਹਦੇ 'ਚ ਅਸੀਂ ਵੀ ਰਿਕਮੈਂਡ ਕਰ ਦਿੰਦੇ ਹਾਂ ਕਿ ਕਰਾ ਲੈਣਾ ਚਾਹੀਦਾ। ਔਰ ਦੂਜੀ ਗੱਲ, ਜਦੋਂ ਤੁਹਾਨੂੰ ਇਹ P S A test increase ਹੋ ਗਿਆ ਜਾਂ ਪ੍ਰੋਸਟੇਟ ਗ੍ਰੰਥੀ ਦੇ ਵਿੱਚ ਕੋਈ ਪ੍ਰੋਬਲਮ ਆ ਗਈ, ਤਾਂ ਇਹਨੂੰ ਸੀਰੀਅਸ ਲਓ, ਕਿਉਂਕਿ ਇਹ prostate cancer ਦਾ ਕਾਰਨ ਬਣਦਾ ਜੇ ਆਪਾਂ ਇਹਨੂੰ ਸੀਰੀਅਸ ਨਾ ਲਈਏ।
ਹੂੰ ਹੂੰ ਜੀ।
ਕਈ ਲੋਕ ਇਹਨੂੰ ਇਗਨੋਰ ਕਰਦੇ ਆ, ਮਾੜਾ ਮੋਟਾ ਕਿਤੋਂ ਸੁਣ ਲਿਆ ਆਹ ਟੋਟਕਾ ਆਹ ਟੋਟਕਾ, ਕਦੀ ਵੀ ਉਹ ਚੱਕਰ 'ਚ ਨਾ ਪਾਓ, ਤੁਰੰਤ ਕਿਸੇ ਡਾਕਟਰ ਦੀ ਜਾਂ ਕਿਸੇ ਵੈਦ ਦੀ ਸਲਾਹ ਲਓ।
ਹੂੰ ਹੂੰ
ਮੈਂ ਇਹ ਨਹੀਂ ਕਹਿੰਦਾ ਕਿ ਐਲੋਪੈਥਿਕ ਡਾਕਟਰ ਦੀ ਲਓ, ਮੈਂ ਇਹ ਨਹੀਂ ਕਹਿੰਦਾ ਆਯੁਰਵੈਦਿਕ ਦੀ ਲਓ, ਮੈਂ ਇਹ ਨਹੀਂ ਕਹਿੰਦਾ ਹੋਮਿਓਪੈਥਿਕ ਦੀ ਲਓ, ਲੇਕਿਨ ਕਿਸੇ ਸਮਝਦਾਰ ਚੰਗੇ ਵੈਦ ਦੀ ਸਲਾਹ ਜ਼ਰੂਰ ਲਓ।
ਜੀ। ਹੂੰ
ਹੋਰ ਕਿਤੇ ਮਰਜ਼ੀ ਜਾਓ, ਤੁਹਾਡੀ ਖੁਸ਼ੀ ਆ, ਪਰ ਵੈਦ ਜੀ ਕੋਲੇ ਇਹਦਾ ਇਲਾਜ ਹੈਗਾ।
ਹੂੰ
ਕਿਉਂ? ਕਿਉਂਕਿ ਸਭ ਤੋਂ ਬੈਸਟ ਟਰੀਟਮੈਂਟ ਜਿਹੜਾ ਹੈਗਾ ਗ੍ਰੰਥਾਂ 'ਚ ਲਿਖਿਆ ਪਿਆ, ਉਹ ਹੈਗਾ ਭਖੜੇ ਦਾ।
ਹੂੰ
ਧਰਮਿੰਦਰ ਜੀ, ਜਿਹੜਾ ਭਖੜਾ ਨਹੀਂ ਹੈਗਾ ਆਪਣੇ, ਜਿਹਨੂੰ ਅਸੀਂ ਗੋਕਸ਼ੂਰ ਕਹਿ ਦਿੰਦੇ ਹਾਂ, ਗੋਕਸ਼ੂਰਾ ਕਹਿ ਦਿੰਦੇ ਹਾਂ, ਇਹ ਇੱਕ ਬਹੁਤ ਮਾਮੂਲੀ ਜਿਹੀ ਚੀਜ਼ ਆ।
ਹੂੰ
ਜੇ ਅਸੀਂ ਆਪਦੇ ਨਜ਼ਰੀਏ ਨਾਲ ਦੇਖਦੇ ਹਾਂ, ਅਸੀਂ ਮਾਮੂਲੀ ਪਤਾ ਕਿਉਂ ਕਹਿੰਦੇ ਹਾਂ? ਆਮ ਲੱਗੀ ਹੁੰਦੀ ਆ ਵੱਟਾਂ ਵੁੱਟਾਂ 'ਤੇ, ਸੜਕਾਂ 'ਤੇ, ਜਵਾਕ ਹੁੰਦੇ ਸੀ ਜਦੋਂ ਖੇਡਦੇ ਹੁੰਦੇ ਸੀ, ਖੁੱਦੋ ਖੱਦੋ ਚਲੀ ਜਾਣੀ, ਝਾੜੀਆਂ ਚੱਕਣ ਜਾਣਾ, ਪੈਰਾਂ 'ਚ ਹੀ ਚੁੱਭ ਜਾਂਦੇ ਸੀ ਕੰਡੇ ਚੰਬਲੇ ਕ ਕੰਡਿਆਂ ਵਰਗੇ ਹੁੰਦੇ ਆ।
ਹੂੰ ਹੂੰ ਚੱਪਲਾਂ ਨਾਲ ਚਿੰਬੜ ਜਾਂਦੇ ਸੀ। ਹੂੰ
ਤਾਂ ਇਸ ਕਰਕੇ ਅਸੀਂ ਇਹਨੂੰ ਕਹਿ ਦਿੰਦੇ ਹਾਂ ਵੀ ਭੱਖੜਾ ਤਾਂ ਜੀ ਚਲੋ ਐਵੇਂ ਹੀ ਆ। ਐਵੇਂ ਨਹੀਂ ਹੈ ਬਾਊ ਜੀ, ਇਹ ਤੁਹਾਡੀ ਜ਼ਿੰਦਗੀ ਹੈ।
ਹੂੰ
ਜਦੋਂ gadud ਦੀ ਪ੍ਰੋਬਲਮ ਆ ਗਈ, ਪਹਿਲਾਂ ਤਾਂ ਭੱਖੜੇ ਦਾ ਪਾਊਡਰ ਲਿਆਓ ਕਿਤੋਂ ਮਰਜ਼ੀ, ਜਿਹਨੂੰ ਅਸੀਂ ਕਹਿੰਦੇ ਗੋਕਸ਼ੂਰ ਪਾਊਡਰ, ਉਹ ਮਿਲਦਾ ਹੀ ਆ, ਹਰੇਕ ਜਗ੍ਹਾ ਮਿਲ ਜਾਂਦਾ, ਕਿਸੇ ਵੀ ਕੰਪਨੀ ਦਾ ਲੈ ਲਓ।
ਹੂੰ ਹੂੰ
ਉਹਦਾ ਇੱਕ ਚਮਚਾ ਖਾਣਾ ਸ਼ੁਰੂ ਕਰੋ। ਉਹਦੇ ਨਾਲ ਕੀ ਆ ਕਿ ਤੁਹਾਡਾ ਪਿਸ਼ਾਬ ਖੁੱਲ੍ਹ ਕੇ ਆਉਣ ਲੱਗ ਜੂਗਾ, ਤੁਹਾਨੂੰ ਥੋੜ੍ਹਾ ਜਿਹਾ ਰਿਲੈਕਸ ਰਹਿਣ ਲੱਗ ਜੂਗਾ।
ਹੂੰ
ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਕਦੇ ਇਹਦਾ ਪੂਰਾ ਟਰੀਟਮੈਂਟ ਚਾਹੁੰਦੇ ਹੋ ਕਿ ਗੋਇਲ ਸਾਹਿਬ ਪੱਕਾ ਹੀ ਹੋ ਜਾਏ ਕੰਮ, ਤਾਂ ਪੱਕਾ ਕੰਮ ਮੈਂ ਤੁਹਾਨੂੰ ਦੱਸ ਦਿੰਦਾ ਆਯੁਰਵੈਦਿਕ ਸਿਸਟਮ 'ਚ ਆ।
ਹੂੰ ਹੂੰ
ਸਾਡੇ ਨਾਲ ਧਰਮਿੰਦਰ ਜੀ ਜਿਹੜੇ ਵੈਦ ਆ, ਉਹ ਬੜਾ ਕੁਛ ਇੱਦਾਂ ਦਾ ਸਰਚ ਕਰਦੇ ਰਹਿੰਦੇ ਆ ਕਿ ਕਿਹੜੀ ਚੀਜ਼।
ਜੀ।
ਇੱਕ ਤਾਂ ਹੁੰਦਾ ਰਿਸਰਚ, ਇੱਕ ਹੁੰਦਾ ਸਰਚ ਕਰਨਾ।
ਹੂੰ
ਸਰਚ ਹੁੰਦਾ ਮਤਲਬ ਆਪਦੀ ਮਰਜ਼ੀ ਨਾਲ ਦਵਾਈ ਨੂੰ ਤਿਆਰ ਕਰਨਾ, ਫਿਰ ਉਹਨੂੰ ਲੋਕਾਂ ਨੂੰ ਦੇਣਾ, ਫਿਰ ਉਸ ਤੋਂ ਬਾਅਦ ਉਹਦੇ 'ਤੇ ਗੌਰ ਕਰਨਾ।
ਹੂੰ
ਅਤੇ ਜਦੋਂ ਫਿਰ ਉਹ ਚੀਜ਼ਾਂ ਦੇ ਵਿੱਚ ਆਉਂਦੇ ਨੇ, ਫਿਰ ਉਹ ਰਿਸਰਚ ਪ੍ਰੋਡਕਟ ਵੀ ਚੱਕਦੇ ਆ ਕਿ ਗ੍ਰੰਥ ਦੇ ਵਿੱਚ ਪ੍ਰੋਡਕਟ ਲਿਖਿਆ ਵੀ ਇਹ ਆਹ ਕੰਮ ਆਉਂਦਾ, ਉਹਨੂੰ ਬਣਾਇਆ, ਬਣਾ ਕੇ ਲੋਕਾਂ ਨੂੰ ਦਿੱਤਾ, ਲੋਕਾਂ ਨੂੰ ਫਾਇਦਾ ਹੋਇਆ।
ਹੂੰ ਹੂੰ
ਤਾਂ ਤਾਂ ਇਹ ਚੀਜ਼ਾਂ ਦੇ ਵਿੱਚੋਂ ਅਸੀਂ ਜਿਵੇਂ ਹੁਣ ਸਾਡੇ ਵੈਦ ਹੈਗੇ ਆ, ਉਹ ਪਤਾ ਕੀ ਕਹਿੰਦੇ?
ਹੂੰ
ਕਹਿੰਦੇ ਜੀ ਗੋਇਲ ਸਾਹਿਬ ਕਲੌਂਜੀ
ਹੂੰ
ਆ ਆ ਧਰਮਿੰਦਰ ਜੀ, ਕਲੌਂਜੀ ਦਾ ਤੇਲ ਕਢਾਇਆ ਪ੍ਰੋਪਰ, ਬਲੈਕ ਓਨੀਅਨ ਸੀਡ ਹੈ, ਮਤਲਬ ਇਹਨੂੰ ਕਲੌਂਜੀ ਨੂੰ ਕਹਿੰਦੇ ਨੇ ਪਿਆਜ਼ ਦੇ ਬੀਜ, ਉਹਦਾ ਤੇਲ ਆ ਇਹ ਨਾ ਜੀ।
ਜੀ। ਹੂੰ ਹੂੰ
ਜਿਹੜਾ ਤੇਲ ਹੈ ਇਹਦੀਆਂ ਦਸ ਬੂੰਦਾਂ ਸੀ, ਉਹਨੂੰ ਕਹਿੰਦੇ ਆ ਬੰਦੇ ਨੂੰ ਕਿ ਇਹਨੂੰ ਕਿਸੇ ਚੀਜ਼ 'ਚ ਪਾ ਕੇ ਲੈ ਲਾ, ਚਾਹੇ ਉਹੀ ਸਿੱਧੀਆਂ ਡਾਇਰੈਕਟ ਮੂੰਹ 'ਚ ਪਾ ਪੰਜ ਬੂੰਦਾਂ, ਥੋੜ੍ਹਾ ਜਿਹਾ ਪਾਣੀ ਪੀ ਲਾ, ਫਿਰ ਪੰਜ ਬੂੰਦਾਂ ਪਾ, ਫਿਰ ਪਾਣੀ ਪੀ ਲਾ, ਉਹ ਤੋਂ ਬਾਅਦ ਰੋਟੀ ਖਾ ਲਾ ਤੁਰੰਤ।
ਹੂੰ
ਤਾਂ ਇਹਦੇ ਨਾਲ ਵੀ ਬਹੁਤ ਰਿਲੀਫ ਮਿਲਦਾ। ਇਹ ਇੱਕ ਟਰੀਟਮੈਂਟ ਦਾ ਹਿੱਸਾ ਮੈਂ ਤੁਹਾਨੂੰ ਦੱਸ ਦਿੰਦਾ।
ਹੂੰ
ਪ੍ਰੋਸਟੇਟ ਦਾ ਟਰੀਟਮੈਂਟ ਜਿਹੜਾ ਹੈਗਾ ਉਹ ਤਿੰਨ ਮਹੀਨੇ ਤੋਂ ਛੇ ਮਹੀਨੇ ਦਾ ਹੁੰਦਾ ਔਰ ਬਿਲਕੁਲ ਬਾਬੇ ਦੀ ਕਿਰਪਾ ਨਾਲ ਉਹ ਠੀਕ ਹੋ ਜਾਂਦਾ।
ਜੀ।
ਅਤੇ ਕਲੌਂਜੀ ਦਾ ਤੇਲ, ਫਿਰ ਇੱਕ ਵਾਲਨਟ, ਵਾਲਨਟ ਤੇਲ ਜੀ, ਇਹ ਇਹ ਹੈਗਾ ਅਖਰੋਟ ਦੀ ਗਿਰੀ ਦਾ।
ਹੂੰ ਹੂੰ
ਇਹ ਅਖਰੋਟ ਦੀ ਗਿਰੀ ਨੂੰ ਪੂਰਾ ਜਲਾ ਦਈਦਾ ਭੁੰਨ ਕੇ ਅੱਗ 'ਚ, ਅਤੇ ਉਹਦੇ ਵਿੱਚੋਂ ਫਿਰ ਜਦੋਂ ਅਸੀਂ oil ਕੱਢਦੇ ਹਾਂ, ਉਹਦਾ ਇੱਕ ਮਤਲਬ ਅਲੱਗ ਹੀ ਟੇਸਟ ਆ, ਅਲੱਗ ਹੀ ਸਮੈਲ ਆ।
ਹੂੰ ਹੂੰ
ਬਹੁਤ ਵਧੀਆ ਸਮੈਲ ਨਹੀਂ ਹੁੰਦੀ ਇਹਦੀ, ਮੈਂ ਤੁਹਾਨੂੰ ਪਹਿਲਾਂ ਦੱਸਦਾ, ਬਾਅਦ 'ਚ ਕਹੂੰ ਵੀ ਗੋਇਲ ਸਾਹਿਬ ਤੁਸੀਂ ਦੱਸਿਆ ਨਹੀਂ, ਕਿਉਂਕਿ ਇਹਨੂੰ ਆਪਾਂ ਨੂੰ ਲੈਣਾ ਪੈਂਦਾ ਫਿਰ ਕਿਸੇ ਨਾ ਕਿਸੇ ਮਤਲਬ ਦੁੱਧ 'ਚ ਜਾਂ ਉਹਦੇ 'ਚ ਕਹਿ ਦਿੰਦਾ ਹੁੰਦਾ ਮੈਂ, ਸ਼ਹਿਦ 'ਚ ਪਾ ਕੇ ਲੈ ਲਓ ਤਾਂ ਕਿ ਅੱਛਾ ਲੱਗੇ ਤੁਹਾਨੂੰ, ਮਲਾਈ 'ਚ ਪਾ ਲਓ ਅੱਛਾ ਲੱਗੇ।
ਹੂੰ ਹੂੰ ਹੂੰ
ਤਾਂ ਇਹ ਦੋ ਤਾਂ ਤਰ੍ਹਾਂ ਦੇ ਤੇਲ ਨੇ ਜਿਹੜੇ ਸੁਬਾਹ ਸ਼ਾਮ ਲੈਣੇ ਨੇ।
ਹੂੰ
ਫਿਰ ਇੱਕ ਕੈਪਸੂਲ ਹੈ ਧਰਮਿੰਦਰ ਜੀ, ਨਾੜੀ ਗਜ ਕੇਸਰੀ।
ਜੀ।
ਇਹ ਜਿਹੜਾ ਧਾਰ ਬਣਾਉਣ 'ਚ ਕੰਮ ਆਉਂਦਾ, ਮਤਲਬ ਮਤਲਬ ਆਪਣੇ ਨਾ ਪੀਨਸ ਦੇ ਵਿੱਚ ਇਰੈਕਸ਼ਨ ਕਰ ਦਿੰਦਾ ਹੈ, ਨਰਵਸ ਸਿਸਟਮ ਨੂੰ ਖੋਲ੍ਹ ਦਿੰਦਾ ਤਾਂ ਕਿ ਤੁਹਾਨੂੰ ਇੱਕਦਮ ਮਤਲਬ ਕਿ ਪ੍ਰੈਸ਼ਰ ਬਣੇ।
ਹੂੰ
ਤਾਂ ਇਹਦੇ ਨਾਲ ਅੱਛਾ ਜਿਹੜੀ ਮਰਦਾਨਾ ਕਮਜ਼ੋਰੀ ਉਹ ਵੀ ਠੀਕ ਹੋ ਜਾਂਦੀ ਬਲਕਿ ਬੰਦੇ ਦੀ।
ਹੂੰ
ਅਤੇ ਇਹਦੇ ਬਾਰੇ ਆਪਾਂ ਬਾਅਦ 'ਚ ਗੱਲ ਕਰਦੇ ਹਾਂ। ਅਤੇ ਮੇਨ ਇਹਦੀਆਂ ਚਾਰ ਦਵਾਈਆਂ ਨੇ ਜੀ, ਦੋ ਤੇਲ ਚਾਰ ਦਵਾਈਆਂ।
ਹੂੰ
ਇੱਕ ਤਾਂ ਜੀ ਕੇ ਅੰਮ੍ਰਿਤ ਸਿਰਪ ਹੈ ਜਿਹੜਾ ਪੀਣਾ ਹੁੰਦਾ, ਔਰ ਇਹਨੂੰ ਪੀਣ ਵਾਸਤੇ ਮਤਲਬ ਕਿ ਦੋ ਦੋ ਚਮਚੇ ਸੁਬਾਹ, ਦੁਪਹਿਰੇ, ਸ਼ਾਮ ਲੈਣੇ ਆ।
ਹੂੰ ਹੂੰ
ਇਹ ਹੈਗਾ ਜੀ ਕੇ ਅੰਮ੍ਰਿਤ ਪਾਊਡਰ। ਇਹ ਜਿਹੜਾ ਜੀ ਕੇ ਅੰਮ੍ਰਿਤ ਪਾਊਡਰ ਹੈ, ਇਹਦੇ ਵਿੱਚ ਕਈ ਚੀਜ਼ਾਂ ਪਈਆਂ ਹੋਈਆਂ ਨੇ ਜੀ।
ਜੀ।
ਅਸ਼ਵਗੰਧਾ ਵੀ ਪਿਆ ਹੋਇਆ, ਉਸ ਤੋਂ ਬਾਅਦ ਇਹਦੇ ਵਿੱਚ ਦਾਰੂ ਹਲਦੀ ਪਈ ਆ, ਅੰਬਾ ਹਲਦੀ ਪਈ ਆ, ਅਤੇ ਇਹਦੇ 'ਚ ਮੇਨ ਗੋਖਰੂ ਵੀ ਪਿਆ ਹੋਇਆ।
ਹੂੰ
ਇਹ ਗੋਖਰੂ ਦੇ ਨਾਲ ਕਈ ਚੀਜ਼ਾਂ ਪੈਂਦੀਆਂ ਨੇ। ਤਾਂ ਇਹ ਜਿਹੜਾ ਪਾਊਡਰ ਹੈ ਨਾ ਜੀ, ਇਹ ਪਾਊਡਰ ਦਾ ਇੱਕ ਚਮਚਾ ਸਵੇਰੇ ਸ਼ਾਮ ਬੰਦੇ ਨੂੰ ਮਤਲਬ ਦੋ ਤਿੰਨ ਦਿਨ 'ਚ ਹੀ ਹੋਸ਼ ਜਿਹਾ ਆ ਜਾਂਦਾ ਵੀ ਯਾਰ ਹੁਣ ਮੈਂ ਬਚ ਜੂੰਗਾ, ਕਿਉਂਕਿ ਜਦੋਂ ਥੋੜ੍ਹਾ ਜਿਹਾ ਰਿਲੀਫ ਮਿਲਦਾ ਬੰਦੇ ਦੇ ਦਿਮਾਗ ਤੋਂ ਇਹ ਨਹੀਂ ਹੁੰਦਾ ਵੀ ਮੈਨੂੰ ਫਾਇਦਾ ਹੋ ਗਿਆ, ਉਹਨੂੰ ਐਂ ਹੁੰਦਾ ਮੇਰਾ ਆਪਰੇਸ਼ਨ ਟਲ ਗਿਆ।
ਹੂੰ ਹੂੰ
ਨਹੀਂ ਤਾਂ ਆਪਰੇਸ਼ਨ ਹੁੰਦਾ ਇਹਦਾ, ਹੈ ਨਾ। ਤੇ ਉਸ ਤੋਂ ਬਾਅਦ ਕੀ ਆ, ਉਸ ਤੋਂ ਬਾਅਦ ਹੈਗਾ ਜੀ ਪ੍ਰੈਸਟੋ ਕੇਅਰ ਕੈਪਸੂਲ।
ਹੂੰ
ਹੁਣ ਇਹ ਜਿਹੜਾ ਪ੍ਰੈਸਟੋ ਕੇਅਰ ਕੈਪਸੂਲ ਹੈ, ਇਹਦੇ 'ਚ ਚੰਦਰਪ੍ਰਭਾ ਬੱਟੀ ਪੈਂਦੀ ਆ, ਪੁਨਰਨੋਵਾ ਪੈਂਦਾ, ਗੋਕਸ਼ੂਰਾ ਪੈਂਦਾ, ਮਕੋਏ ਪੈਂਦਾ, ਫਿਰ ਇਹਦੇ ਵਿੱਚ ਕਚਨਾਰ ਪੈਂਦਾ, ਫਿਰ ਇਹਦੇ ਵਿੱਚ ਜਸ਼ਦ ਭਸਮ ਪੈਂਦੀ ਹੈ, ਫਿਰ ਇਹਦੇ ਵਿੱਚ ਹੈਗਾ ਆਪਣਾ ਪਛਾਣ ਪਛਾਣ ਭੇਦ ਇਹਨੂੰ ਕਹਿੰਦੇ ਆ।
ਹੂੰ ਹੂੰ ਹੂੰ
ਇਹ ਹੁਣ ਮੈਂ ਨੁਸਖਾ ਬੋਲਤਾ, ਲਿਖ ਲਿਓ, ਬਣਾ ਲਿਓ, ਬਹੁਤ ਵਧੀਆ ਨੁਸਖਾ।
ਹੂੰ
ਤੇ ਇਹ ਇਹ ਜਿਹੜਾ ਇਹ ਜਿਹੜਾ ਕੈਪਸੂਲ ਹੈ, ਇੱਕ ਕੈਪਸੂਲ ਸਵੇਰੇ ਸ਼ਾਮ ਦਿੰਦੇ ਆ।
ਜੀ।
ਹੁਣ ਇਹ ਤਿੰਨ ਮਹੀਨੇ ਚੱਲਦਾ ਧਰਮਿੰਦਰ ਜੀ।
ਹੂੰ
ਔਰ ਜਿਹੜੇ ਕਹਿੰਦੇ ਨੇ ਪਿਸ਼ਾਬ 'ਚ ਇਨਫੈਕਸ਼ਨ ਆ ਰਹੀ ਆ, ਪਿਸ਼ਾਬ ਦੇ ਵਿੱਚੋਂ ਕੀ ਸੈੱਲ ਪਸ ਸੈੱਲ ਆ ਰਹੇ ਨੇ, ਉਹ ਉਹਦੇ ਵਾਸਤੇ ਜੀ ਕੇ ਅੰਮ੍ਰਿਤ ਗੋਲੀ ਨਾਲ ਲਾ ਦਈਦੀ ਆ।
ਹੂੰ ਹੂੰ
ਅਗਲੇ ਨੂੰ ਕਹਿੰਦੇ ਇੱਕ ਗੋਲੀ ਸੁਬਾਹ ਸ਼ਾਮ ਕੈਪਸੂਲ ਦੇ ਨਾਲ ਹੀ ਖਾ ਲਾ। ਦੇਸੀ ਗੋਲੀਆਂ ਨੇ ਜੀ, ਹੱਥ ਨਾਲ ਵੱਟੀਆਂ ਹੋਈਆਂ ਨੇ ਇਹ ਕਰਕੇ, ਮਤਲਬ ਇਹ ਐ ਨਹੀਂ ਹੈ, ਮਸ਼ੀਨੀ ਨਹੀਂ ਹੈਗੀ, ਇਹ ਹੈਂਡਮੇਡ ਅਸੀਂ ਬਣਾਉਂਦੇ ਹਾਂ।
ਹੂੰ ਹੂੰ
ਅਤੇ ਕਿਉਂਕਿ ਅਸੀਂ ਇਹਨੂੰ ਜ਼ਿਆਦਾਤਰ ਮਾਰਕੀਟ 'ਚ ਨਹੀਂ ਦਿੰਦੇ, ਇਹ ਸਾਡੇ ਪੇਸ਼ੈਂਟਾਂ ਨੂੰ ਇਹ ਦਿੰਦੇ ਹਾਂ, ਉਨੀ ਕੁ ਗੋਲੀ ਬਣ ਜਾਂਦੀ ਆ ਹੈਂਡਮੇਡ ਇਹ।
ਜੀ।
ਤਾਂ ਇਹ ਜਿਹੜਾ ਨੁਸਖਾ ਹੈ ਨਾ ਧਰਮਿੰਦਰ ਜੀ, ਕਮਾਲ ਦਾ ਨੁਸਖਾ।
ਹੂੰ
ਹੁਣ ਕਈ ਵਾਰੀ ਜਿਵੇਂ ਨਾ ਪ੍ਰੋਸਟੇਟ ਦੀ ਪ੍ਰੋਬਲਮ ਹੋ ਗਈ, ਉੱਤੋਂ ਮਤਲਬ ਕਹਿੰਦੇ ਨੇ ਮਸਾਂ ਗੰਜੀ ਨੇ ਸਿਰ ਬਣਾਇਆ, ਉੱਤੋਂ ਪੈ ਗਏ ਔਲੇ, ਉੱਤੋਂ ਉਹਦੀ ਜਿਹੜੀ ਮੈਰਿਡ ਲਾਈਫ ਆ, ਰੋਮਾਂਟਿਕ ਲਾਈਫ ਆ, ਉਹ ਖਰਾਬ ਹੋ ਜਾਂਦੀ ਹੈ।
ਹੂੰ ਹੂੰ ਬਿਲਕੁਲ ਜੀ, ਇਹ ਵੀ ਇਹਦੇ ਉੱਤੇ ਆਉਣਾ ਸੀਗਾ ਮੈਂ, ਕਿਉਂਕਿ ਇੱਕ ਸਮੱਸਿਆ ਹੱਲ ਹੋਈ ਤੇ ਦੂਜੀ ਸਮੱਸਿਆ ਸ਼ੁਰੂ ਹੋ ਗਈ। ਅਕਸਰ ਬੜਾ ਹੜਕੰਪ ਜਿਹਾ ਮੱਚ ਜਾਂਦਾ ਹੈ ਕਿ ਪਿਸ਼ਾਬ ਦਾ ਬੰਨ ਪੈ ਗਿਆ ਜੀ, ਤੇ ਉਹ ਗੋਇਲ ਸਾਹਿਬ ਨੇ ਦੱਸ ਹੀ ਦਿੱਤਾ ਹੈ ਕਿ ਗਦੂਦਾਂ ਦੇ ਕਾਰਨ ਹੁੰਦਾ, ਇਸ ਕਰਕੇ ਉਹਦੇ ਵਿੱਚ ਤੁਸੀਂ ਇਹ ਟ੍ਰੀਟਮੈਂਟ ਲੈ ਸਕਦੇ ਹੋ, ਗੋਇਲ ਸਾਹਿਬ ਨੂੰ ਆ ਕੇ ਮਿਲ ਸਕਦੇ ਹੋ। ਤੇ ਨਾਲ ਹੀ ਗੋਇਲ ਸਾਹਿਬ, ਸਮੱਸਿਆ ਜਿਹੜੀ ਤੁਸੀਂ ਥੋੜ੍ਹਾ ਜਿਹਾ ਉਹਦਾ ਜ਼ਿਕਰ ਕਰ ਹੀ ਦਿੱਤਾ ਹੈ, ਉਹ ਵੀ ਸ਼ੁਰੂ ਹੋ ਜਾਂਦੀ ਹੈ। ਰੋਮਾਂਸ ਦੇ ਜਿਹੜੇ ਪਲ ਨੇ ਉਹ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ, ਕਿਉਂਕਿ ਬੰਦਾ ਜਿਹੜਾ ਵਾਸ਼ਰੂਮ ਜਾਣ ਤੋਂ ਮੁਹਤਾਜ ਹੋ ਜਾਵੇ, ਜਿਹਦਾ ਮਤਲਬ ਪਿਸ਼ਾਬ ਹੀ ਖੁੱਲ੍ਹ ਕੇ ਨਹੀਂ ਆ ਰਿਹਾ, ਤਾਂ ਉਹਦਾ ਹੋਰ ਕੰਮ ਬਾਰੇ ਸੋਚਣਾ ਤਾਂ ਬੜੀ ਦੂਰ ਦੀ ਗੱਲ ਹੋ ਜਾਂਦੀ ਹੈ। ਤਾਂ ਉਹਨੂੰ ਵੀ ਆਪਾਂ ਨਾਲ ਦੀ ਨਾਲ ਹੀ ਕਿਉਰ ਕਰਨਾ ਹੈ, ਤਾਂ ਉਹ ਕਿਵੇਂ ਜੀ?
ਉਹਦੇ 'ਚ ਮੈਂ ਤੁਹਾਨੂੰ ਦੱਸਿਆ, ਮੈਂ ਵਿੱਚ ਹਿੰਟ ਦਿੱਤਾ ਸੀਗਾ, ਇੱਕ ਨਾੜੀ ਗਜ ਕੇਸਰੀ ਹੈ, ਇਹ ਨਸਾਂ ਨੂੰ ਗਜ ਦੇ ਮੁਤਾਬਕ ਮਤਲਬ ਤਾਕਤ ਦਿੰਦਾ।
ਹੂੰ ਹੂੰ ਹੂੰ
ਗੱਜ ਦਾ ਮਤਲਬ ਹਾਥੀ ਲਿਆ ਗਿਆ ਇੱਥੇ, ਕਿ ਨਾੜੀ ਗੱਜ ਮਤਲਬ ਨਰਵ ਸਿਸਟਮ ਨੂੰ ਗੱਜ ਹਾਥੀ ਦੇ ਸਮਾਨ ਤਾਕਤ ਦੇਣੀ, ਉਹਨੂੰ ਬਲਵਾਨ ਕਰ ਦੇਣਾ।
ਹੂੰ ਹੂੰ
ਇਕੱਲੀ ਇਹ ਤੁਹਾਡੀ ਪੀਨਸ ਦੀਆਂ ਨਸਾਂ ਨਹੀਂ, ਤੁਹਾਡੀ ਪੂਰੀ ਬਾਡੀ ਪੈਰਾਂ ਤੋਂ ਲੈ ਕੇ ਸਿਰ ਤੱਕ ਜਿੰਨੀਆਂ ਵੀ ਨਾੜੀ ਸਿਸਟਮ ਆ ਉਹਨੂੰ ਸਟਰੋਂਗ ਕਰਦਾ, ਬ੍ਰੇਨ ਨੂੰ ਸਟਰੋਂਗ ਕਰਦਾ।
ਹੂੰ ਹੂੰ
ਤਾਂ ਇਹਦੇ ਨਾਲ ਕੀ ਹੁੰਦਾ ਕਿ ਧਰਮਿੰਦਰ ਜੀ, ਬਹੁਤ ਵਧੀਆ ਜਿਹੜਾ ਰਿਜ਼ਲਟ ਆ ਉਹ ਆ ਜਾਂਦਾ ਕਿ ਨਾਲੇ ਪੁੰਨ ਨਾਲੇ ਫਲੀਆਂ, ਨਾਲੇ ਤਾਂ ਪ੍ਰੋਸਟੇਟ ਗਦੂਦਾਂ ਦੀ ਪ੍ਰੋਬਲਮ ਖਤਮ ਹੋ ਗਈ, ਨਾਲੇ ਉਹਦੀ ਜਿਹੜੀ ਮੈਰਿਡ ਲਾਈਫ ਸੀ, ਰੋਮਾਂਟਿਕ ਲਾਈਫ ਸੀ, ਉਹ ਵੀ ਪੰਜ ਚਾਰ ਸਾਲ ਵਾਸਤੇ ਅੱਛੀ ਹੋ ਜਾਂਦੀ ਆ।
ਹੂੰ ਹੂੰ
ਉਸ ਤੋਂ ਬਾਅਦ ਜੇ ਲੋੜ ਪੈਂਦੀ ਅਸੀਂ ਫੇਰ ਦੇ ਦਿੰਦੇ ਹਾਂ, ਅਦਰਵਾਈਜ਼ ਇਹ ਜਿਹੜੇ ਟਰੀਟਮੈਂਟ ਨੇ ਇਹ ਚਾਰ ਪੰਜ ਸਾਲ ਬਹੁਤ ਵਧੀਆ ਨਿਕਲ ਜਾਂਦੇ ਨੇ ਪੇਸ਼ੈਂਟ ਦੇ।
ਹੂੰ
ਔਰ ਨਾਲ ਹੀ ਅਸੀਂ ਕਹਿੰਦੇ ਹੁੰਦੇ ਹਾਂ ਕਿ ਹਲਦੀ ਲੈ ਲਿਆ ਕਰੋ, ਜਿਹੜੀ ਪੰਚਮ ਹਲਦੀ ਆ ਉਹਦਾ ਬਹੁਤ ਫਾਇਦਾ, ਬਹੁਤ ਫਾਇਦਾ, ਬਹੁਤ ਹੀ ਫਾਇਦਾ, ਕਿਉਂਕਿ ਉਹ ਨਰਵ ਸਿਸਟਮ ਨੂੰ ਸਟਰੋਂਗ ਕਰਦੀ ਹੈ, ਬਲੋਕੇਜ ਨੂੰ ਖੋਲ੍ਹਦੀ ਹੈ।
ਹੂੰ ਹੂੰ ਹੂੰ
ਉਹਦੇ 'ਚ ਕਾਲੀ ਹਲਦੀ ਹੈ, ਅੰਬਾ ਹਲਦੀ ਹੈ, ਦਾਰੂ ਹਲਦੀ ਹੈ, ਪੀਲੀ ਹਲਦੀ ਹੈ, ਜੰਗਲੀ ਹਲਦੀ ਹੈ, ਪੰਜ ਹਲਦੀਆਂ ਪਾ ਕੇ ਬਣੀ ਹੋਈ ਹੈ।
ਹੂੰ
ਸ਼ੂਗਰ ਦੇ ਮਰੀਜ਼ਾਂ ਲਈ ਉਹ ਫਾਇਦੇਮੰਦ ਹੈ, ਕਿਉਂਕਿ ਪ੍ਰੋਸਟੇਟ ਹੁੰਦਾ ਵੀ ਉਹਨਾਂ ਨੂੰ ਜਿਹਨਾਂ ਨੂੰ ਪਹਿਲਾਂ ਸ਼ੂਗਰ ਹੈ। ਕਈ ਕਈ ਇੱਦਾਂ ਦੇ ਕੇਸ ਹੁੰਦੇ ਆ ਕਿ ਡਾਇਬਟੀਜ਼ ਤੋਂ ਬਾਅਦ ਹੋ ਜਾਂਦਾ, ਕਈਆਂ ਨੂੰ ਵੀਕਨੈਸ ਹੁੰਦੀ ਹੈ ਤਾਂ ਹੋ ਜਾਂਦਾ, ਕਈਆਂ ਦੀ ਬਹੁਤ ਜ਼ਿਆਦਾ ਭੋਗ ਕਿਰਿਆ ਹੁੰਦੀ ਹੈ ਉਹਨਾਂ ਨੂੰ ਹੋ ਜਾਂਦਾ।
ਹੂੰ
ਮਤਲਬ ਇਹ ਪ੍ਰੋਸਟੇਟ ਦੇ ਬਹੁਤ ਕਾਰਨ ਨੇ ਹੋਣ ਦੇ।
ਹੂੰ
ਇਸ ਕਰਕੇ ਪ੍ਰੋਸਟੇਟ ਤੋਂ ਬਚਣ ਵਾਸਤੇ ਇਹਦਾ ਜਿਹੜਾ ਸਮੇਂ ਸਿਰ ਟਰੀਟਮੈਂਟ ਹੋ ਜੇ ਉਹ ਬਹੁਤ ਵਧੀਆ।
ਜੀ ਬਿਲਕੁਲ ਜੀ, ਹਰ ਜਿਹੜੀ ਕੋਈ ਵੀ ਬਿਮਾਰੀ ਆ, ਰੋਗ ਆ, ਉਹਨੂੰ ਸਮਾਂ ਰਹਿੰਦੇ ਸੰਭਾਲ ਲਿਆ ਜਾਵੇ ਤਾਂ ਫਿਰ ਉਹ ਵਿਕਰਾਲ ਰੂਪ ਧਾਰਨ ਨਹੀਂ ਕਰਦੀ। ਤੇ ਵੈਸੇ ਵੀ ਗੋਇਲ ਸਾਹਿਬ ਹੋਰਾਂ ਨੇ ਇੱਕ ਤੁਹਾਨੂੰ ਨਾਯਾਬ ਤੋਹਫਾ ਹੋਰ ਵੀ ਦਿੱਤਾ ਹੋਇਆ ਹੈ, ਉਹ ਤੋਹਫਾ ਹੈ ਐਕਸ ਪਲੱਸ ਗੋਲਡ ਵਾਲਾ। ਜਿਸ ਤਰ੍ਹਾਂ ਇਹ ਤੁਹਾਡੀਆਂ ਨਾੜਾਂ ਦੀ ਕਮਜ਼ੋਰੀ ਵਾਸਤੇ ਤੇ ਤੁਹਾਡੇ ਪ੍ਰੋਸਟੇਟ ਦੀ ਜਿਹੜੀ ਸਮੱਸਿਆ ਆਉਣੀ ਆ ਉਹਦੇ ਵਾਸਤੇ ਹੈ, ਪਰ ਜੇਕਰ ਫਿਰ ਵੀ ਤੁਹਾਨੂੰ ਕੋਈ ਹੋਰ ਸਮੱਸਿਆ ਆਉਂਦੀ ਹੈ, ਤੁਸੀਂ ਜਿਹੜਾ ਆਪਣੇ ਬਿਸਤਰ ਵੱਲ ਵੀ ਨਹੀਂ ਝਾਕਦੇ, ਤਾਂ ਉਹਦੇ ਵਾਸਤੇ ਵੀ ਐਕਸ ਪਲੱਸ ਗੋਲਡ ਆ, ਉਹ ਬਾਜ਼ਾਰ ਦੇ ਵਿੱਚ ਵੀ ਉਪਲਬਧ ਹੈ ਤੇ ਗੋਇਲ ਸਾਹਿਬ ਹੋਰਾਂ ਤੋਂ ਵੀ ਤੁਸੀਂ ਖਾਸ ਡਿਮਾਂਡ ਦੇ ਉੱਤੇ ਉਹਨੂੰ ਲੈ ਸਕਦੇ ਹੋ। ਗੋਇਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ।
ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸੋ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਨਵੀਂ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।